ਓਏ ਜਮਾ ਕੁੜੀ ਮਿਲ ਮੈਂ ਮਰ ਕੇ ਕੋਈ ਸਾਕ ਹੀ ਨਹੀਂ ਕਰਾਉਂਦਾ ਅਮਲੀ ਦਾ।
ਉਹ ਕਿਵੇਂ ਬੱਚੀ ਇਕੱਲੇ ਹੀ ਬੋਲੀ ਆ ਨਾ?
ਆ ਹੁਣ ਰੋਡਾ ਇਹ ਲੱਗ ਗਿਆ। ਸਤਿ ਸ੍ਰੀ ਅਕਾਲ ਜੀ।
ਟਾਈਮ ਨਾਲ ਹੀ ਬੁਲਾਤੀ, ਸਤਿ ਸ੍ਰੀ ਅਕਾਲ ਤਾਂ ਤੈਂ।
ਉਹ ਤੁਸੀਂ ਤੁਸੀਂ ਕਿਵੇਂ ਆਏ ਸੀ?
ਤੁਰ ਕੇ ਆਇਆ।
ਓਕੇ।
ਹੋਰ?
ਨਾ ਬਾਈ, ਕੰਮ ਕੀ ਸੀ?
ਉਹ ਮੈਂ ਵਿਚੋਲਾਂਗਾ, ਰਿਸ਼ਤੇ ਕਰਾਉਣਾ।
ਹੈਂ, ਵਿਚੋਲਾ? ਓਏ ਆਪਣੇ ਘਰੇ ਵਿਚੋਲਾ ਆਈ ਕਰਦਾ। ਓਏ ਛੱਡ ਪਰੇ, ਸੰਨੀ ਦਾ ਫੇਰ ਹੀ ਲਾਵਾਂਗੇ, ਵਿਚੋਲੇ ਕੋਲੇ ਚੱਲੀਏ। ਓਏ ਹੱਥ ਧੋ ਲਈਏ ਕਿ ਨਾ? ਓਏ ਆਈਂ ਚੱਲ, ਆਖਿਆ ਕੰਮ ਵਾਲਾ ਮੁੰਡਾ, ਫੇਰ ਹੀ ਗੱਲ ਬਣੂ।
ਵਿਚੋਲਾ ਓਏ, ਚੱਲੀਏ ਓਏ।
ਉਹ ਮੱਕੜ ਦਾਸ, ਮੈਂ ਤਾਂ ਆਖਿਆ ਸੀ ਤੂੰ ਸਾਡੇ ਦੀ ਸੁਣਦਾ ਨਹੀਂ, ਤੂੰ ਤਾਂ ਜਮਾ ਨੇੜੇ ਹੋ ਕੇ ਸੁਣ ਲਿਆ, ਲਾ ਤੇ ਰੰਗ।
ਉਹ ਤੁਹਾਡੇ ਵਾਲੇ ਕਿੱਧਰ ਵਾਗੇ?
ਸਾਡੇ ਵਾਲੇ ਤਾਂ ਜੀ ਉਹ ਤਾਂ ਗਏ ਹੋਏ ਨੇ।
ਉਹ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ
ਸਤਿ ਸ੍ਰੀ ਅਕਾਲ, ਸਤਿ ਸ੍ਰੀ
ਓਏ ਆ-
ਸ੍ਰੀ ਅਕਾਲ ਜੀ।
ਅਕਾਲ, ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਉਹ
ਠੀਕ ਆ ਜੀ, ਵਧੀਆ ਜੀ।
ਓਏ ਮੱਕੜ ਦਾ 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 ਘਰ
ਵਧੀਆ ਜੀ।
ਹੋਰ ਸੁਣਾਓ।
ਬਸਣ ਤੋਂ ਪਹਿਲਾਂ ਹੀ ਚੱਕ ਲਿਆ। ਓਏ ਆ ਕਿੱਧਰੋਂ ਮਰ ਗਏ?
ਉਹ ਤੂੰ ਕਿੱਧਰ ਰੋਣ ਦੇ ਲੱਗ ਮੁੱਕੀਆਂ ਖਾਈਆਂ? ਉਹ ਤੂੰ ਮੈਥੋਂ ਦੱਸਿਆ ਨੀ, ਉਹ ਬੰਦਾ ਆਇਆ ਘਰੇ, ਚਾਹ ਪਾਣੀ ਧਰ ਦਿੰਦਾ ਸੀ, ਇਕੱਲੇ ਗੱਲਾਂ ਮਾਰੀ ਨਾ।
ਓ ਬਈ ਮੈਂ ਤਾਂ ਕਿਹਾ- ਆ ਆ ਗਈ ਜੀ।
ਉਹ ਤਾਂ ਸਾਨੂੰ ਸੁਣ ਗਿਆ ਸੀ ਤਾਂ ਆਇਆ, ਸੰਨੀ ਸੁਣਾਉਂਦਾ ਆਇਆ ਮੈਂ ਤਾਂ।
ਉਹ ਤੁਹਾਡੇ ਵਾਲਾ ਕਹਿੰਦਾ, ਇਹ ਕਹਿੰਦਾ ਘਰੇ ਨਹੀਂ ਹੈਗੇ ਤੁਸੀਂ।
ਕਿਹੜਾ?
ਆਹਾ ਜਵਾਕ ਜਾ ਤੁਹਾਡੇ ਵਾਲਾ।
ਇਹ ਤਾਂ ਭਰਾਵਾ ਸਾਨੂੰ ਮਾਰ ਕੇ ਰਾਜੀ ਆ ਯਾਰ।
ਉਹ ਕਿਵੇਂ?
ਓਏ ਇਹਨੂੰ ਐ ਵੀ ਸਾਰੀ ਜ਼ਮੀਨ ਮੈਨੂੰ ਮਿਲ ਜੇ।
ਅੱਛਾ।
ਹੈ ਨਾ।
ਉਹ ਮੈਂ ਤਾਂ ਯਾਰ ਆਇਆ ਸੀ ਕੰਮ ਤੁਹਾਡੇ ਕੋਲੇ।
ਉਹ ਕੰਮ।
ਕੀ ਕੰਮ ਆਇਆ ਸੀ?
ਊਂ ਤਾਂ ਨਾ ਮੈਂ ਰਿਸ਼ਤੇ ਕਰਾਉਂਦਾ ਸੀ ਪਹਿਲਾਂ, ਵੀਰ ਦੀ ਮੈਂ ਕੰਮ ਛੱਡ ਗਿਆ ਸੀ।
ਅੱਛਾ ਜੀ।
ਓਏ ਉਹ ਚੱਲ ਉਹ ਕੰਮ ਕਰੀਏ ਤੇ ਰਿਸ਼ਤੇ ਛੱਡ।
ਠੀਕ ਹੈ ਜੀ।
ਉਹ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ ਸਾਰੀ।
ਹਾਂ, ਅੱਛਾ।
ਤੁਹਾਡੇ ਗਵਾਂਢੀਆਂ ਨੇ ਮੈਂ ਰਿਸ਼ਤਾ ਕਰਾਇਆ ਸੀਗਾ।
ਉਹ ਪ੍ਰਭ ਸਾਨੂੰ ਦੱਸਦਾ ਯਾਰ, ਚੱਲ ਪਤਾ ਕੰਮ ਕਰਦੇ ਆ ਯਾਰ ਬਾਈ।
ਓ ਬਾਈ, ਓ ਬਾਈ, ਇਹ ਤਾਂ ਮੈਨੂੰ ਰਿਸ਼ਤਾ ਕਰਾਉਣਾ ਆ।
ਉਹ ਗੱਲ ਤਾਂ ਸੁਣ ਲਓ ਮੇਰੀ ਸਾਰੀ, ਧਿਆਨ ਨਾਲ ਗੱਲ ਸੁਣੋ।
ਤੈਨੂੰ ਕਿਵੇਂ ਕਰਾ ਦੂਗਾ ਬਾਈ?
ਤੈਨੂੰ ਕਿਵੇਂ ਓਏ?
ਦੋ ਵੱਡੇ ਬੈਠੇ ਆ ਅਸੀਂ, ਆਇਆ ਸਿਆਣਿਆ ਤੂੰ ਹੈ।
ਓ ਯਾਰ ਬਾਈ, ਪੁੱਛ ਲੈ ਭਾਵਾਂ ਦੀ ਤੂੰ ਹੁਣ ਬਸ। ਮੈਂ ਚਾਹ ਪਾਣੀ ਹੈ ਨਾ ਜੀ, ਮੈਂ ਪਿਆ ਨਾ ਤੁਹਾਨੂੰ।
ਨਹੀਂ, ਚਾਹ ਪਾਣੀ ਤਾਂ ਖੈਰ ਮੁੰਡੇ ਨੇ ਪੁੱਛਿਆ ਮੈਨੂੰ।
ਓਏ ਅਸੀਂ ਦੁੱਧ ਪਿਆ ਦਿੰਨੇ ਆ ਗੱਲ ਕਿਹੜੀ। ਜਾਓ।
ਉਹ ਤੈਨੂੰ ਕਿਹਾ ਸੀ ਗੋਹਾ ਸਿੱਟ ਲੈਂਦਾ ਓਏ।
ਹਾਂ, ਵਿਹਲਾ ਬੈਠਾ ਤੇ ਵੱਡਾ ਰਿਸ਼ਤਾ ਕੁੜੀਆਂ ਭਾਲਦਾ ਲੈ ਇਹ।
ਨਾ ਬਾਈ, ਦੇਖ ਲਓ ਯਾਰ, ਆਪਣਾ ਇਕੱਠਾ ਜਿਹਾ ਕੰਮ ਚੱਲ ਜੂਗਾ।
ਇਕੱਠਾ ਕਿਵੇਂ?
ਉਹ ਤੁਸੀਂ ਮੇਰੀ ਮਾਂ ਜਾਏ ਹੋ, ਤੁਸੀਂ ਮੇਰੀ ਮਾਂ ਜਾਏ ਹੋ, ਤੁਸੀਂ ਮੇਰਾ ਘਰ ਪੱਟਦੇ ਹੋ।
ਕਮਾਲ ਆ ਯਾਰ।
ਓਏ ਘਰ ਪੱਟਣ ਨੂੰ ਆ ਵੱਡੇ ਬੈਠੇ ਤੇਥੋਂ ਅਸੀਂ, ਲੋਕ ਕੀ ਆਖਣਗੇ ਚੌਰਿਆ ਛੋਟਾ ਵਿਆਹ ਲਿਆ।
ਉਹ ਤੁਸੀਂ ਲੜਦੇ ਕਿਉਂ? ਮੇਰੀ ਗੱਲ ਤਾਂ ਸੁਣ ਲਓ ਤੁਸੀਂ।
ਬੋਲ।
ਆਪ ਦੀਆਂ ਗੱਲਾਂ ਦੱਬੀ ਜਾਂਦੇ ਹੋ। ਤੁਹਾਨੂੰ ਰਿਸ਼ਤਾ ਕਿਹੜੀ ਨੂੰ ਕਰਾਉਣਾ ਪਹਿਲਾਂ ਤਾਂ ਐਂ ਦੱਸੋ, ਤੈਅ ਕਰੋ ਤੁਸੀਂ ਤਿੰਨੇ ਜਣੇ।
ਪਹਿਲਾਂ ਮੈਨੂੰ ਕਰਾ ਮੈਨੂੰ।
ਪਹਿਲਾਂ ਮੈਨੂੰ ਕਰਾ।
ਛੋਟਾ ਕਿਹੜਾ ਤੁਹਾਡੇ ਚੋਂ?
ਛੋਟਾ ਤਾਂ ਆਹੀ ਹੈ ਸਾਰਿਆਂ ਤੋਂ।
ਵੱਡਾ ਮੈਂ ਆ, ਵਿਚਾਰਾ ਉਹ ਆ। ਪਹਿਲਾਂ ਕੀ ਹੱਕ ਤੂੰ ਦੇਖ ਲਾ ਆਪ।
ਫਿਰ ਤੈਨੂੰ ਕਰਾ ਦਿੰਦੇ ਵੱਡੇ ਨੂੰ ਪਹਿਲਾਂ।
ਪਹਿਲਾਂ ਮੈਨੂੰ ਕਰਾਓ।
ਉਹ ਤੂੰ ਜੰਮੀ ਸੁਰ ਗਿਆ ਤੇਰਾ ਓਏ।
ਕਿਉਂ ਸਰਦਾ ਕਿਵੇਂ ਨਹੀਂ?
ਓਏ ਕਮਲਿਆ, ਪਹਿਲਾਂ ਮੇਰਾ ਹੋਇਆ, ਉਸ ਤੋਂ ਬਾਅਦ ਤੇਰਾ ਹੋ ਜੂ।
ਚੰਗਾ ਤੂੰ ਐਂ ਕਰ, ਫਿਰ ਚਾਹ ਕਰਕੇ ਲਿਆ।
ਉਹ ਤੇ ਮੈਂ ਗੱਲਬਾਤ ਕਰਦਾ, ਦਾਜ ਦੂਜ ਦੀ ਗੱਟੀ ਕੁੱਟੀ ਲੈ ਲਾਂਗੇ।
ਉਹ ਗੱਲਬਾਤ ਤਾਂ ਮੈਂ ਕਰ ਲੂੰ।
ਉਹ ਯਾਰ ਵਿਆਹ ਮੇਰਾ, ਰਿਸ਼ਤਾ ਮੇਰਾ, ਗੱਲ ਤੂੰ ਕੀ ਕਿੰਨੇ ਕੰਮ ਮਹੀਨੇ ਯਾਰ ਤੂੰ
ਫਿਰ ਆਪਾਂ ਸਾਂਝਾ ਕਰਾ ਲੈਨੇ ਆ।
ਸਮਝਿਆ ਕਿਵੇਂ ਉਹ ਬੱਲੇ ਉਹ ਤੇਰੇ।
ਤੂੰ ਮੈਂ ਤਾਂ ਮੁੱਕੀਆਂ ਨਾ ਖਾ ਲਈ ਓਏ।
ਉਹ ਦੋਨੇ ਤੂੰ ਰੱਖ ਲੈ ਕੇ ਰਾਤ ਨੂੰ ਮੈਂ ਰੱਖ ਲੈ ਕਰੂ।
ਦੇਖ ਲੈ, ਐਸੇ ਬੰਦੇ ਹੁੰਦੇ ਆ।
ਉਹ ਤੂੰ ਤਾਂ ਬੰਦੇ ਬੜੇ ਖਰਾਬ ਹੋ ਤੁਸੀਂ ਤਾਂ।
ਓ ਬਾਈ, ਬੰਦੇ ਬੁੰਦੇ।
ਮੈਂ ਤੁਹਾਨੂੰ ਕਿਹਾ ਸੀਗਾ ਜੀ, ਤੁਸੀਂ ਮੇਰੀ ਗੱਲ ਸੁਣੋ, ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਨਹੀਂ।
ਓਏ ਇਹਨੂੰ ਲੈ ਜਾ ਚੱਕ ਕੇ ਓਏ।
ਆ ਯਾਰ ਬਾਹਲੀ ਕਾਲਾ ਪਿਆ ਪਿਆ ਤੁਹਾਡੇ ਵਾਲਾ ਯਾਰ।
ਉਹ ਬਾਈ, ਇਹਦੇ ਤਾਂ ਦਿਮਾਗ ਤੇ ਲੋੜ ਹੈ।
ਓਏ ਜੀ, ਇਹਨਾਂ ਨੂੰ ਤਾਂ।
ਲੋੜ ਆ ਇਹਦੇ ਦਿਮਾਗ ਤੇ।
ਹਾਂ,
ਲੋਟ। ਓਏ ਤੂੰ ਵਗ ਜਾ ਓਏ ਇੱਧਰ, ਤੂੰ ਗੋਲੇ ਐ ਖੇਡ ਲੈ, ਗੋਲੀਆਂ ਖੇਡ ਲੈ।
ਇਹਦਾ ਕੋਈ ਨਸ਼ਾ ਪਾਣੀ ਇਹ ਨਹੀਂ ਛੱਡਦਾ।
ਉਹ ਚੱਲ ਸਾਖ ਤਾਂ ਮੈਂ ਕਰਾ ਦੂੰ, ਕੀ ਪਾਉਂਗੇ ਮੈਨੂੰ ਤੁਸੀਂ?
ਲਾਣ ਤਾਂ
ਲਾਹਨਤ ਤਾਂ ਪਵਾਉਂਗੇ ਮੈਨੂੰ?
ਲਾਲ ਤਾਂ ਵਾਲੀ ਆ ਤੂੰ।
ਕੋਈ ਨਹੀਂ, ਮੈਂ ਰਿਸ਼ਤੇ ਵਧੀਆ ਕਰਾਉਣਾ। ਮੈਂ ਠੂਹੇ ਕੇ ਕਰਾਇਆ ਸੀ ਰਿਸ਼ਤਾ ਯਾਰ।
ਆਹੋ, ਤੈਨੂੰ ਦੂਜੇ ਨਹੀਂ ਭੱਜ ਗਈ ਸੀ ਉਹ, ਤੂੰ ਰੋਂਦਾ ਫਿਰਦਾ ਵਿਚਾਰਾ।
ਦੂਜੇ ਦਿਨ ਕੋਈ ਨਹੀਂ ਭੱਜੀ। ਉਹ ਤਾਂ ਮੈਂ ਤੈਨੂੰ ਗੱਲ ਦੱਸਦਾ ਕੀ ਸੀ, ਉਹ ਨਸ਼ੇ ਪੱਤੇ ਵਾਲਾ ਕਰਦਾ ਕਿ ਪਹਿਲਾਂ ਤਾਂ ਕਹਿੰਦੇ ਸਾਡਾ ਮੁੰਡਾ ਬੀੜੀ ਵੀ ਨਹੀਂ ਪੀਂਦਾ, ਤਾਂ ਭਾਵੇਂ ਦਾਰੂ ਇੰਨੀ ਪੀਂਦਾ ਸੀਗਾ, ਗੋਲੀਆਂ ਖਾਂਦਾ ਸੀ, ਇੰਨਾ ਇੰਨਾ ਨਸ਼ੇ ਕਰਦਾ ਸੀ।
ਉਹ ਤੂੰ ਤੂੰ ਪਿੰਡ ਚ ਰਹਿੰਦਾ ਨਹੀਂ, ਤੈਨੂੰ ਪਤਾ ਨਹੀਂ, ਪੜਤਾਲ ਕਰਿਆ ਕਰ ਪਹਿਲਾਂ ਤੂੰ।
ਉਹ ਉਹ ਯਾਰ ਮੈਨੂੰ ਤਾਂ ਪੜਤਾਲ ਤਾਂ ਬਥੇਰੀ ਕਰੀ ਸੀ, ਆਂਢੀ ਗੁਆਂਢੀਆਂ ਨੂੰ ਸਿਖਾ ਰੱਖਿਆ ਸੀ ਸਾਰਿਆਂ ਨੂੰ।
ਅੱਛਾ ਅੱਛਾ, ਤੈਨੂੰ ਇਹਦੇ ਬਾਰੇ ਪਤਾ?
ਕਿਹਦੇ ਬਾਰੇ?
ਇਹਦੇ ਬਾਰੇ।
ਇਹਦਾ ਠੀਕ ਲੱਗਦਾ ਬੰਦਾ ਯਾਰ ਮੈਨੂੰ।
ਹਾਂ, ਦੇਖ ਲੈ, ਦੇਖ ਲੈ, ਦੇਖ ਲੈ।
ਇਹ ਤਾਂ ਜਮਾ ਸਿਰੇ ਦਾ ਕਮਲਾ ਹੈ।
ਹਾਂ।
ਯਾਰ ਵਧੀਆ ਗੱਲਾਂ ਕਰੀਆਂ ਨੇ ਮੇਰੇ ਨਾਲ, ਵਧੀਆ ਚਾਹ ਪਾਣੀ ਪੁੱਛਿਆ ਮੈਨੂੰ।
ਉਹ ਤੈਨੂੰ ਉਹ ਤੈਨੂੰ ਵਿਚੋਲਾ ਕਿਹਨੇ ਬਣਾਤਾ? ਤੈਨੂੰ ਹੈ ਹੀ ਨਹੀਂ ਪਤਾ, ਬੰਦਾ ਐ ਤਾਂ ਕਰੀ ਜਾਂਦਾ ਇਹ।
ਉਹ ਯਾਰ ਮੈਨੂੰ ਤਾਂ ਊਂ ਲੱਗਿਆ ਵੀ ਐਂ ਜੇ ਕਰਦਾ ਹੁੰਦਾ।
ਇਹਨੂੰ ਐ ਲੱਗਾ ਵੀ ਖੁਰਕ ਕਰਦਾ ਹਨਾ।
ਹਾਂ, ਮੈਨੂੰ ਤਾਂ ਐਂ ਲੱਗਿਆ।
ਬੱਲੇ ਦੇ।
ਉਹ ਤੂੰ ਜਾ ਉੱਠ ਕੇ ਗੋਹਾ ਕਹਾ ਸਿੱਟ, ਵਗ
ਹਾਂ, ਵਗ ਜਾ ਭਰਾਵਾ, ਸਾਨੂੰ ਕੰਮ।
ਤੂੰ ਤਾਂ ਨਹੀਂ ਕਿਤੇ ਜਰਦਾ ਗੱਪਾ ਲਾਉਂਦਾ?
ਜਾ।
ਯਾਰ, ਜਿੰਨੇ ਨਸ਼ੇ ਆ ਨਾ ਸਾਰੇ ਕਰਦਾ ਇਹ।
ਅੱਛਾ, ਹੁਣ ਫਿਰ ਤੁਹਾਨੂੰ ਰਿਸ਼ਤਾ ਕਰਾਈਏ ਫਿਰ।
ਹਾਂ, ਦੇਖ ਲੈ ਭਰਾਵਾ, ਦੇ ਕਰਾ ਦੇਂਗਾ ਤਾਂ।
ਰਿਸ਼ਤਾ ਤਾਂ ਤੁਹਾਨੂੰ ਕਰਾ ਦਾਂ ਨਾ, ਪਹਿਲਾਂ ਤੁਸੀਂ ਆਪ ਸਮੇਂ ਸਮਝੌਤਾ ਕਰ ਲਓ ਵੀ ਤੈਨੂੰ ਰਿਸ਼ਤਾ ਪਹਿਲਾਂ ਕਰਾਵਾਂ ਕਿ ਇਹਨੂੰ ਕਰਾਵਾਂ।
ਹਾਂ, ਤੂੰ ਵਿਚੋਲਾ ਨਾ, ਤੈਨੂੰ ਐ ਪਤਾ ਹੋਣਾ ਵੱਡੇ ਨੂੰ ਅੰਦਰ, ਛੋਟੇ ਨੂੰ ਅੰਦਰ।
ਹਾਂ, ਵੱਡੇ ਨੂੰ ਕਰਾ ਦੂੰ ਫਿਰ।
ਅੱਛਾ, ਮੈਨੂੰ ਕਰਾ। ਓਏ ਜਦੋਂ ਮੈਨੂੰ ਹੋ ਗਿਆ, ਫਿਰ ਇਹਨਾਂ ਨੂੰ ਤਾਂ ਹੋ ਹੀ ਜਾਊ।
ਤੈਨੂੰ ਕਰਾ ਦਾਂ। ਹਾਂ, ਇਹਨਾਂ ਨੂੰ ਤਾਂ ਪਿੱਛੋਂ ਤੂੰ ਆਪ ਹੀ ਕਰਾ ਦੇਗਾ।
ਓਏ ਭਰਾਵਾ, ਅੱਕੇ ਪਏ ਆਂ ਰੋਟੀਆਂ ਪਕਾ।
ਉਹ ਤੂੰ ਬਾਈ ਉਹਨੂੰ ਸਿਆਣਾ ਕਹਿੰਦਾ ਸੀ ਨਾ, ਉਹ ਦੇਖ ਲੈ ਬਾਈ ਨਸ਼ੇ ਕਰਦਾ ਝੂਲਦਾ ਜਾਂਦਾ।
ਹਾਂ ਹਾਂ ਯਾਰ, ਲੱਗਦਾ ਤਾਂ ਹੁਣ ਮੈਨੂੰ ਵੀ ਆ ਯਾਰ। ਪਹਿਲਾਂ ਤਾਂ ਆਰਾਮ ਨਾਲ ਬੈਠਾ ਸੀ ਉਰੇ ਯਾਰ।
ਉਹ ਕਿਹੜਾ ਵਿਚੋਲਾ ਜੀ?
ਉਹ ਕਿਹੜਾ ਸੀ ਇਹਦੇ ਕੋਲੇ ਰਾਮ? ਇਹਦਾ ਇਕੱਲਾ ਹੀ ਬੈਠਾ ਸੀ।
ਓਏ ਕਰੀਏ ਕੰਮ ਆਪਾਂ, ਕਿਹੜਾ ਵਿਚੋਲਾ?
ਉਹ ਨਹੀਂ, ਰਿਸ਼ਤਾ ਕਰਾਉਂਗਾ ਮੈਂ, ਪੂਰੇ ਰਿਸ਼ਤੇ ਕਰਾਏ ਨੇ ਭੈਣ, ਇੱਕ ਸੌ ਇੱਕ ਰਿਸ਼ਤਾ ਕਰਾਇਆ ਮੈਂ, ਐ ਕੋਈ ਛੋਟੀ ਵੱਡੀ ਗੱਲ ਨਹੀਂ ਹੈਗੀ ਇਹ।
ਉਹ ਚੱਲ ਯਾਰ
ਅੱਛਾ,
ਹਾਂ,
ਬਾਈ, ਅਸੀਂ ਨਾ ਤਾਂ ਸੁਣਿਆ ਨਾ ਕਿਤੇ ਦੇਖਿਆ।
ਪਹਿਲੀ ਵਾਰ
ਦੇਖਿਆ ਨਹੀਂ ਯਾਰ ਤੁਸੀਂ, ਮੈਂ ਬਾਹਰ ਰਿਸ਼ਤੇ ਕਰਾਏ ਨੇ, ਪਿੰਡ 'ਚ ਵੀ ਕਰਾਏ ਨੇ ਆਪਣੇ।
ਬਾਹਰ ਕਿੱਥੇ? ਕੈਨੇਡਾ ਚ ਕਰਾ ਦਿਆ ਓਏ, ਕੈਨੇਡਾ ਚ।
ਉਹ ਕੈਨੇਡਾ ਵਾਲੇ ਵੀ ਕਰਾ ਦਿੰਦੇ ਆਪਾਂ।
ਉਹ ਨਾ ਤੇਰੇ ਕੋਲੇ ਝੋਲਾ ਨਾ ਕੋਈ ਕਾਪੀ।
ਹਾਂ,
ਉਹ ਮੇਰੇ ਕੋਲ ਸਾਰੇ ਲਿਖੇ ਹੋਏ ਨੇ ਡਾਇਰੀ ਤੇ,
ਉਹ ਫਿਰ ਐਂ ਇੱਕ ਮਿੰਟ, ਉਹ ਫੋਟੋ ਫੋਟੋ ਦਿਖਾ ਦੇ ਕੁੜੀ ਦੀ, ਕਦੀ ਹੋਊਗੀ,
ਫੋਟੋ ਮੋਬਾਈਲ 'ਚ ਹੈਗੀ ਆ ਮੇਰੇ ਕੋਲੇ।
ਦਿਖਾ ਦੇ।
ਆਹ ਦੇਖ,
ਵਧੀਆ ਭਾਣੀ ਕੋਈ ਘੈਂਟ ਜੀਗਾ।
ਮੈਂ ਕਿਹਾ ਤੈਨੂੰ ਕਰਾ ਦਾਂਗੇ।
ਉਹ ਮੋਬਾਈਲ ਹੀ ਮੈਨੂੰ ਫੜਾ ਦੇ, ਦੇ ਉਹ ਦੇਖ, ਉਹ ਫੜਾ ਦੇ ਨਾ ਯਾਰ।
ਮਨੀਸ਼ਾ ਪਟੇਲ ਦਾ ਕਰਾ ਦਈਏ ਰਿਸ਼ਤਾ ਤੈਨੂੰ?
ਓਏ ਭਰਾਵਾ, ਨਾ ਨੂੰ ਤਾਂ ਕੀ ਲੈਣਾ, ਤਾਂ ਰੋਟੀਆਂ ਪੱਕਦੀਆਂ ਹੋਈਆਂ ਛੱਡੀਆਂ।
ਰੋਟੀਆਂ ਪੱਕਦੀਆਂ ਕਰ ਦਾਂਗੇ। ਆਹ ਦੇਖ ਫੋਟੋ ਵਧੀਆ,
ਓਏ ਦਿਖਾ ਦੇ, ਓਏ ਦਿਖਾ।
ਉਹ ਮੈਨੂੰ ਵੀ ਦਿਖਾ ਦੇ, ਉਹ ਮੈਨੂੰ ਵੀ ਦਿਖਾ ਦੇ।
ਆਹ ਦੇਖ।
ਓਏ ਕਿਵੇਂ
ਓਏ ਤੂੰ ਸੋਹਣੀ ਵਾਲੀ ਆ ਉਹ। ਉਹ ਮੈਂ ਲੈ ਆਉਣਾ ਇਹ।
ਐ ਤਾਂ ਕਿਵੇਂ ਸ਼ੇਰਾ ਮੈਂ ਲੈ ਕੇ ਆਊਂ।
ਹੁਣ ਤਾਂ ਤੂੰ ਕਹਿੰਦਾ ਸੀ ਬੇਕਾਰ ਜੀ ਐ।
ਉਹ ਤਾਂ ਮੈਂ ਦੇਖਦਾ ਸੀ, ਤੈਨੂੰ ਪੁੱਛਦਾ ਸੀ।
ਉਹ ਮੈਂ ਮੈਨੂੰ ਵਾਲੀ ਮੈਨੂੰ ਵਾਲੀ ਪਿਆਰੀ ਲੱਗਦੀ ਐ ਯਾਰ।
ਘੈਂਟ ਆ। ਓਏ ਵੱਡੀ ਭਾਬੀ ਮਾਂ ਵਰਗੀ ਹੁੰਦੀ ਐ।
ਫਿੱਟ, ਉਹ ਫਿੱਟਾ ਹੁਣ ਤੁਹਾਡੇ।
ਉਹ ਫਿੱਟਾ ਮੇਰੇ ਦਾ ਭਰਾਵਾ।
ਉਹ ਤੂੰ ਮੇਰੇ ਵੀ ਫਿੱਟ ਐ।
ਓ ਬਾਈ, ਓ ਬਾਈ, ਓ ਬਾਈ, ਓ
ਲੈ ਉਹ ਤੂੰ ਫੇਰ ਆ ਗਿਆ ਓਏ।
ਉਹ ਤੂੰ ਫੇਰ ਆ ਗਿਆ ਓਏ।
ਬਾਈ, ਓ ਬਾਈ, ਬਾਰੇ ਕੁੜੀ ਵਾਲੇ ਆ ਰਹੇ ਆ।
ਜਾਈ ਓਏ, ਕਿਹੜੇ ਆ ਕੁੜੀ ਵਾਲੇ?
ਵਿਆਹ ਨਾਲੇ ਤੂੰ ਕਹਿੰਦਾ ਮੈਂ ਕਰਾਉਣਾ, ਹੁਣ ਜਾਵਾਂ ਮੈਂ।
ਚੱਲ ਓਏ, ਹੋਰ ਆਇਆ ਕੋਈ ਨਵਾਂ ਵਿਚੋਲਾ ਆਇਆ ਹੋਵੇ, ਜਾ ਦੇਖਿਆ ਬਚਾ ਬਈ ਆ ਠੀਕ ਆ ਪਹਿਲਾਂ ਚੱਲ।
ਓ ਨਾ ਬਾਈ, ਵਿਚੋਲਾ ਨਹੀਂ ਆਇਆ।
ਠੀਕ ਹੈ, ਠੀਕ ਹੈ।
ਹੋਰ?
ਉਹ ਜਿਹਦੀ ਕੁੜੀ ਜਿਹੜੀ ਸੀ ਤੁਸੀਂ ਉਹ
ਉਹ ਖੜ ਜਾ ਓਏ।
ਆਏ ਓਏ।
ਓਏ ਆਹਾ ਓਏ, ਆਹਾ ਕੀ ਗੱਲ ਓਏ, ਆਹ ਕੀ ਕਹਿਣਾ ਓਏ?
ਬੱਚੇ ਤੇ ਬਹਿਣੀ ਆ ਓਏ।
ਆਹ ਦੇਖ ਲੈ, ਤੂੰ ਤਾਂ ਇਹੋ ਜਿਹਾ ਕੰਮ ਕਰਦਾ, ਮੈਂ ਨਹੀਂ ਤੁਹਾਡਾ ਰਿਸ਼ਤਾ ਕਰਾਉਂਦਾ।
ਵਗ ਜਾ।
ਉਹ ਬਾਈ ਯਾਰ, ਐਂ ਕਾਹਤੋਂ ਕਰਦਾ ਯਾਰ?
ਉਹ ਨਹੀਂ ਯਾਰ, ਉਹ ਛੱਡ ਦੇ ਭੈਣ, ਕੁੱਟਦੇ ਵੀ ਨੇ ਵਿਚੋਲਾ, ਉਹ ਛੱਡ ਦੇ।
ਉਹ ਬਾਈ ਬਣ ਕੇ ਉਹ ਉਹ ਮੈਂ ਕਹਿੰਦਾ, ਉਹ ਬਾਈ ਬਣ, ਉਹ ਬਾਈ ਸਾਨੂੰ ਤਾਂ।